ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਿੱਧੂ ਸਨਰਾਈਜ਼ ਤੇ। ਅੱਜ ਆਪਾਂ ਪਹੁੰਚੇ ਹਾਂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਿਤਾ ਪੁਰਖੀ ਪਿੰਡ, ਜਿਹਦਾ ਪਹਿਲਾ ਨਾਂ ਸੀਗਾ ਪੱਠੇਵਿੰਡਪੁਰ ਔਰ ਅੱਜ ਕੱਲ੍ਹ ਇਹਨੂੰ ਡੇਰਾ ਸਾਹਿਬ ਦੇ ਨਾਲ ਬੁਲਾਇਆ ਜਾਂਦਾ ਹੈ। ਅੱਜ ਕੱਲ੍ਹ ਇਹਦਾ ਨਾਂ ਡੇਰਾ ਸਾਹਿਬ ਹੈ। ਅੱਜ ਆਪਾਂ ਉੱਥੇ ਪਹੁੰਚੇ ਹਾਂ ਜੀ। ਇਹ ਸਥਾਨ ਤਰਨਤਾਰਨ ਸਾਹਿਬ ਤੋਂ ਬਾਈ ਕਿਲੋਮੀਟਰ ਔਰ ਅੰਮ੍ਰਿਤਸਰ ਤੋਂ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪੰਜਾਹ ਕਿਲੋਮੀਟਰ ਦੇ ਲਗਭਗ ਪੈਂਦਾ ਹੈ ਜੀ। ਤੇ ਇਸ ਸਥਾਨ ਤੇ ਆਪਾਂ ਪਹੁੰਚੇ ਹਾਂ ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦਾ ਪਿਤਾ ਪੁਰਖੀ ਪਿੰਡ ਹੈ, ਔਰ ਆਪਾਂ ਤੁਹਾਨੂੰ ਅੱਜ ਇਹਦੇ ਪੂਰੇ ਦਰਸ਼ਨ ਕਰਾਵਾਂਗੇ। ਸੋ ਆਓ ਆਪਾਂ ਚੱਲਦੇ ਹਾਂ, ਇਸ ਸਥਾਨ ਦੇ ਅੱਜ ਪੂਰੇ ਦਰਸ਼ਨ ਕਰਦੇ ਹਾਂ ਜੀ। ਇਸ ਸਥਾਨ ਤੇ ਆਉਣ ਵਾਸਤੇ ਨਾ ਡੇਲੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਕੁਝ ਬੱਸਾਂ ਵੀ ਚੱਲਦੀਆਂ ਹਨ, ਜਿਹੜੀਆਂ ਸਾਰੇ ਸਥਾਨਾਂ ਦੇ ਦਰਸ਼ਨ ਕਰਾਉਂਦੀਆਂ ਹਨ। ਪੂਰਾ ਦਿਨ ਸਵੇਰੇ ਚੱਲ ਕੇ ਸ਼ਾਮ ਤੱਕ ਦਰਸ਼ਨ ਕਰਵਾ ਕੇ ਔਰ ਫਿਰ ਰਾਤ ਨੂੰ ਵਾਪਸ ਜਾਂਦੀਆਂ ਹਨ ਜੀ। ਸ਼ਾਮਾਂ ਨੂੰ ਦਰਬਾਰ ਸਾਹਿਬ ਪਹੁੰਚ ਜਾਂਦੀਆਂ ਹਨ। ਦਰਸ਼ਨ ਕਰੀਏ ਜੀ ਇਸ ਸਥਾਨ ਦੇ। ਨਿਸ਼ਾਨ ਸਾਹਿਬ ਝੂਲ ਰਹੇ ਨੇ। ਗੇਟ ਤੋਂ ਐਂਟਰ ਕਰਦੇ ਹਾਂ ਅਸੀਂ, ਖੱਬੇ ਹੱਥ ਸਰਾਂ ਬਣੀ ਹੋਈ ਹੈ ਜੀ, ਜਿੱਥੇ ਕਿ ਯਾਤਰੀਆਂ ਦੇ ਰਹਿਣ ਵਾਸਤੇ ਬਹੁਤ ਵਧੀਆ ਪ੍ਰਬੰਧ ਹੈ। ਜਿਹੜੀ ਸੰਗਤ ਕੋਈ ਰਹਿਣਾ ਚਾਹੁੰਦੀ ਇੱਥੇ ਰਹਿ ਵੀ ਸਕਦੀ ਹੈ ਜੀ। ਇਹ ਨਾ ਸ਼ਹਿਰ ਦੇ ਭੀੜ ਭੜੱਕੇ ਤੋਂ ਦੂਰ ਇੱਕ ਬਹੁਤ ਵਧੀਆ ਰਮਣੀਕ ਸਥਾਨ ਹੈ ਜੀ, ਬਹੁਤ ਵਧੀਆ ਸਥਾਨ ਹੈ ਜੀ। ਜਿਹੜੀ ਵੀ ਸੰਗਤ ਤਰਨਤਾਰਨ ਸਾਹਿਬ ਜਾਂ ਅੰਮ੍ਰਿਤਸਰ ਤੋਂ ਵਾਪਸ ਚੱਲ ਜਾਂਦੀ ਆ, ਉਹਨਾਂ ਨੂੰ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਹਨ। ਇਹਦੀ ਜੋ ਸੇਵਾ ਚੱਲ ਰਹੀ ਹੈ ਜੀ ਅੱਜ ਕੱਲ੍ਹ, ਉਹ ਸੰਤ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ ਰਾਜਸਥਾਨ, ਉਹ ਇਹਦਾ ਪੂਰਾ ਪ੍ਰਬੰਧ ਉਹ ਸੰਭਾਲ ਰਹੇ ਨੇ ਜੀ। ਇਹ ਲੰਗਰ ਸਾਹਿਬ ਹੈ ਜੀ, ਲੰਗਰ ਗੁਰੂ ਕਾ ਲੰਗਰ, ਜੋ ਤਕਰੀਬਨ ਚੌਵੀ ਘੰਟੇ ਚੱਲਦਾ ਰਹਿੰਦਾ ਹੈ। ਇਹ ਸਾਡੀਆਂ ਮਾਤਾਵਾਂ ਲਾਗੇ ਛਾਗੇ ਪਿੰਡਾਂ ਤੋਂ ਜੋ ਆ ਕੇ ਇਸ ਸਥਾਨ ਤੇ ਸੇਵਾ ਕਰਦੀਆਂ ਹਨ। ਸੰਗਤਾਂ ਲਈ ਕੂਲਰ ਲੱਗਾ ਹੋਇਆ ਜੀ ਠੰਡੇ ਜਲ ਲਈ। ਹੁਣ ਆਪਾਂ ਅੰਦਰ ਚੱਲਦੇ ਹਾਂ ਜੀ।
ਬਹੁਤ ਵਧੀਆ ਰਮਣੀਕ ਸਥਾਨ, ਇੱਥੋਂ ਦੀ ਸ਼ਾਂਤੀ ਐਨ ਵਧੀਆ ਤੁਹਾਡੇ ਮਨ ਨੂੰ ਮੋਹਵੇਗੀ, ਜਿੱਥੇ ਤੁਸੀਂ ਭੱਜ ਭੱਜ ਦੌੜ ਦੀ ਜ਼ਿੰਦਗੀ ਤੋਂ ਕੁਝ ਸਮਾਂ ਬਤੀਤ ਕਰਨਾ ਚਾਹੋਗੇ। ਇਸ ਸਥਾਨ ਦਾ ਜੋ ਇਤਿਹਾਸ ਆ, ਉਹਦੇ ਬਾਰੇ ਵੀ ਆਪਾਂ ਇਤਿਹਾਸ ਬੋਰਡ ਲੱਗਾ ਹੋਇਆ ਆ, ਉਹਦੇ ਤੋਂ ਆਪਾਂ ਇੱਕ ਵਾਰੀ ਤੁਹਾਨੂੰ ਜ਼ਰੂਰ ਇਹ ਇਤਿਹਾਸ ਪੂਰੇ ਦਾ ਪੂਰਾ ਵੀ ਪੜ੍ਹ ਕੇ ਸੁਣਾਵਾਂਗੇ। ਲਓ ਜੀ, ਬਾਣੀ ਦੇ ਵਿੱਚ ਲਿਖਿਆ ਹੋਇਆ ਆ, ਪੱਠੇ ਵਿੰਡਪੁਰ ਨਾਮ ਕਹੰਤੇ, ਖੱਤਰੀ ਬੇਦੀ ਬ੍ਰਿੰਦ ਬਸੰਤੇ, ਸੰਗ ਹੁੱਤੇ ਬਾਲਾ ਮਰਦਾਨਾ, ਸ਼੍ਰੀ ਨਾਨਕ ਆਏ ਇਸ ਅਸਥਾਨਾ। ਜਨਮ ਸਥਾਨ ਬਾਬਾ ਮਹਿਤਾ ਕਾਲੂ ਜੀ, Gurudwara Dehra Sahib, ਜ਼ਿਲ੍ਹਾ ਤਰਨਤਾਰਨ। ਪੂਰਾ ਇਤਿਹਾਸ ਸੰਗਤਾਂ ਦੇ ਸਕਰੀਨ ਤੇ ਰੂਬਰੂ ਹੈ, ਜਿਸ ਨੂੰ ਤੁਸੀਂ ਪੜ੍ਹ ਕੇ ਇਸ ਸਥਾਨ ਤੇ ਜ਼ਰੂਰ ਦਰਸ਼ਨ ਕਰਨ ਆਓ। ਇੱਕ ਦੇਖਣਯੋਗ ਸਥਾਨ ਹੈ ਜੀ, ਜਿੱਥੇ ਇਹ ਸਥਾਨ ਮਹਿਤਾ ਕਾਲੂ ਜੀ ਦਾ ਜੱਦੀ ਪਿਤਾ ਪੁਰਖੀ ਸਥਾਨ ਹੈ ਗੁਰੂ ਨਾਨਕ ਦੇਵ ਜੀ ਦਾ, ਉੱਥੇ ਹੀ ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਚੋਲਾ ਸਾਹਿਬ ਤੋਂ ਗੁਰਦੁਆਰਾ ਰੋੜੀ ਸਾਹਿਬ ਆਏ। ਗੁਰਦੁਆਰਾ ਰੋੜੀ ਸਾਹਿਬ ਤੋਂ ਤਿੰਨ ਸੌ ਕਦਮ ਚੱਲ ਕੇ ਇੱਥੇ ਨਮਸਕਾਰ ਕਰਕੇ ਜੋਤ ਪ੍ਰਗਟ ਕੀਤੀ। ਮੀਰੀ ਪੀਰੀ ਦੇ ਮਾਲਕ ਨੇ ਪੱਠੇ ਵਿੰਡਪੁਰ ਤੋਂ ਨਾਮ ਡੇਰਾ ਸਾਹਿਬ ਰੱਖਿਆ। ਹੁਣ ਆਪਾਂ ਅੰਦਰ ਦਰਸ਼ਨ ਕਰਾਂਗੇ ਜੀ, ਜਿੱਥੇ ਕਿ ਸੰਗਤਾਂ ਨਤਮਸਤਕ ਹੋ ਰਹੀਆਂ ਨੇ।
ਰਸ ਭੋਗੀ। ਕਈ ਕੋਟ ਪੰਖੀ ਸਰਪ ਪਾਏ, ਕਈ ਕੋਟ ਪਾਥਰ ਪ੍ਰਿਥਵੀ ਪੁਜਾਏ। ਕਈ ਕੋਟ ਪਾਨ ਪਣੀ ਬੈਸੰਤਰ, ਕਈ ਕੋਟ ਦੇਸ ਭੂਮੰਡਲ। ਕਈ ਕੋਟ ਸਸਿਆ ਸੂਰ ਨਿਖੱਤਰ, ਕਈ ਕੋਟ ਦੇਵ ਦਾਨਵ ਜਿਤ ਨਿਸਤਰ। ਸਗਲ ਸਮਗਰੀ ਆਪਣੇ ਤੂੰ ਧਾਰੇ, ਨਾਨਕ ਜਿਸ ਜਿਸ ਭਾਵੇ ਤਿਸ ਤਿਸ ਨਿਸਤਾਰੇ। ਕਈ ਕੋਟ ਰਾਜਸਥਾਨ ਸਾਧਕ, ਕਈ ਕੋਟ ਵੇਦ ਪੁਰਾਣ ਸਿਮਰਤ ਸਾਸਤਰ। ਕਈ ਕੋਟ ਕੀਏ ਰਤਨ ਸਮੁੰਦ, ਕਈ ਕੋਟ ਨਾਨਾ ਪ੍ਰਕਾਰ ਜੰਤ। ਕਈ ਕੋਟ ਕੀਏ ਤਿਲ ਦੀਵੇ, ਕਈ ਕੋਟ।
ਇਸ ਸਥਾਨ ਤੇ ਤਕਰੀਬਨ ਰੋਜ਼ਾਨਾ ਕਹਿੰਦੇ ਵੀ ਬੀਬੀਆਂ ਕਾਫੀ ਟਾਈਮ ਆਣ ਕੇ ਗੁਰਬਾਣੀ ਦਾ ਜਾਪ ਕਰਦੀਆਂ ਨੇ। ਜਿਸ ਤਰ੍ਹਾਂ ਕਿ ਤੁਸੀਂ ਸੁਣ ਹੀ ਹਟੇ ਹੋ, ਅੰਦਰ ਗੁਰਬਾਣੀ ਦਾ ਜਾਪ ਚੱਲ ਰਿਹਾ ਸੀ ਔਰ ਲਾਗੇ ਲਾਗੇ ਤੋਂ ਬੱਚੀਆਂ, ਮਾਵਾਂ, ਭੈਣਾਂ ਸਾਡੀਆਂ ਗੁਰਬਾਣੀ ਦੇ ਨਾਲ। ਦੇਖੋ, ਗੁਰੂ ਘਰ ਜੇਕਰ ਅਸੀਂ ਆਉਂਦੇ ਹਾਂ ਤੇ ਸਾਨੂੰ ਗੁਰਬਾਣੀ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਆ। ਜਿੰਨਾ ਚਿਰ ਅਸੀਂ ਆਪ ਜਾਪ ਨਹੀਂ ਕਰਦੇ। ਹੁਣ ਆਪਾਂ ਦਰਸ਼ਨ ਕਰਵਾਵਾਂਗੇ ਤੁਹਾਨੂੰ ਸਰੋਵਰ ਦੇ ਜੀ। ਖਾਸ ਕਰ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ, ਇਸ ਸਥਾਨ ਦੀ ਜੋ ਮਨਮੋਹਕ ਦ੍ਰਿਸ਼ ਆ ਨਾ, ਉਹ ਤੁਹਾਨੂੰ ਬਹੁਤ ਮੋਹੇਗਾ ਜੀ। ਇੱਥੋਂ ਤੁਹਾਡਾ ਮਨ ਨਹੀਂ ਕਰੇਗਾ ਜਾਣ ਵਾਸਤੇ। ਬੇਸ਼ੱਕ ਮੌਸਮ ਦੇ ਹਿਸਾਬ ਨਾਲ ਕਾਫੀ ਗਰਮੀ ਆ, ਪਰ ਫਿਰ ਵੀ ਇਸ ਸਥਾਨ ਤੇ ਤੁਹਾਨੂੰ ਆਣ ਕੇ ਗਰਮੀ ਨਹੀਂ ਲੱਗੇਗੀ। ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਜੀ ਇਹ ਸਥਾਨ ਦੀ। ਔਰ ਸਰੋਵਰ ਵੀ ਕਾਫੀ ਵੱਡਾ ਸਰੋਵਰ ਹੈ ਜੀ, ਪੂਰਾ ਸਰੋਵਰ ਸਾਹਿਬ। ਇਹ ਦਰਸ਼ਨੀ ਡਿਉੜੀ ਹੈ ਗੁਰਦੁਆਰਾ ਸਾਹਿਬ ਦੀ। ਇਸ ਬੋਰਡ ਤੇ ਜੀ ਇੱਕ ਇਤਿਹਾਸਕ ਖੂਹ ਦਾ ਜ਼ਿਕਰ ਕੀਤਾ ਆ ਵੀ ਗੁਰੂ ਜੀ ਨੇ ਵਰ ਦਿੱਤਾ ਸੀ ਵੀ ਜੋ ਵੀ ਇਸ਼ਨਾਨ ਕਰੇਗਾ ਉਸ ਦੇ ਰੋਗ ਦੂਰ ਹੋਣਗੇ। ਆਪਾਂ ਤੁਹਾਨੂੰ ਉਸ ਖੂਹ ਦੇ ਵੀ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ। ਕੜਾਹ ਪ੍ਰਸ਼ਾਦ ਦੀ ਦੇਗ ਇੱਥੋਂ ਕਰਵਾਓ ਜੀ। ਅੱਗੇ ਐਰੋ ਦਿੱਤੇ ਗਏ ਜੀ, ਇਤਿਹਾਸਕ ਖੂਹ। ਇੱਥੋਂ ਖੂਹ ਦਾ ਜਲ ਛਕਿਆ ਜਾਂਦਾ ਹੈ ਜੀ। ਟੂਟੀ ਲੱਗੀ ਹੋਈ ਹੈ, ਇਹ ਉਹ ਖੂਹ ਹੈ ਜੀ।
ਅੱਜ ਕੱਲ੍ਹ ਉੱਥੇ ਮੋਟਰ ਲਵਾ ਕੇ ਉਹਦਾ ਬੋਰ ਕੀਤਾ ਗਿਆ ਹੈ ਜੀ। ਇਹ ਉਹ ਖੂਹ ਹੈ ਜੀ, ਇਹਨੂੰ ਕਵਰ ਕਰ ਦਿੱਤਾ ਗਿਆ ਹੈ, ਜਿਸ ਖੂਹ ਨੂੰ ਵਰ ਦਿੱਤਾ ਸੀ ਗੁਰੂ ਸਾਹਿਬਾਨ ਨੇ। ਇਹ ਸਥਾਨ ਜੀ ਸੰਗਤਾਂ ਦੇ ਕਥਾ ਕੀਰਤਨ ਸਮਾਗਮ ਜੋ ਵੀ ਹੁੰਦੇ ਨੇ, ਉਹ ਇਸ ਸਥਾਨ ਤੇ ਹੁੰਦੇ ਨੇ। ਇਹ ਵੀ ਨਵਾਂ ਬਣਾਇਆ ਗਿਆ ਜੀ, ਕਾਫੀ ਵੱਡਾ। ਸੋ ਇਹ ਸੀ Gurudwara Dehra Sahib। ਤੇ ਸੰਗਤਾਂ ਨੂੰ ਜਦੋਂ ਵੀ ਸੰਗਤਾਂ ਕਿਤੇ ਇਸ ਏਰੀਏ 'ਚ ਆਉਂਦੇ ਨੇ ਤਾਂ ਕੋਸ਼ਿਸ਼ ਕਰਨਾ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰਨੇ। ਜ਼ਰੂਰ ਤੁਹਾਡੇ ਇਸ ਸਥਾਨ ਤੁਹਾਡੇ ਮਨ ਨੂੰ ਬਹੁਤ ਸ਼ਾਂਤੀ ਦੇਵੇਗਾ। ਇੱਥੋਂ ਦੀ ਰਮਣੀਕ ਜਗ੍ਹਾ ਤੁਹਾਡਾ ਮਨ ਮੋਹੇਗੀ। ਗੁਰੂ ਨਾਲ ਜੁੜੋ, ਬਾਣੀ ਨਾਲ ਜੁੜੋ। ਸੋ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ। ਧੰਨਵਾਦ।